ਵਾਹਿਗੁਰੂ, ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕੋਈ ਨਾਉ ਨ ਜਾਣੇ ਮੇਰਾ। ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ।
ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ।
ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ ਲਾਇਆ
ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ।
ਆਸਾ ਦੀ ਵਾਰ ਦਾ
ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ।
ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ ਲਾਇਆ ਦੀਵਾਨ ਗੁਰਾਂ ਨੇ।
ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ।
ਆਸਾ ਦੀ
ਵਾਰ ਗੁਰਾਂ ਨੇ,
ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ,
ਆਸਾ ਦੀ ਵਾਰ ਗੁਰਾਂ ਨੇ।
ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ।
ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ।
ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ।
ਆਸਾ ਦੀ ਵਾਰ ਗੁਰਾਂ ਨੇ, ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਗੁਰਾਂ ਨੇ,
ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ। ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ।
ਲਾਇਆ ਦੀਵਾਨ ਗੁਰਾਂ ਨੇ,
ਆਸਾ ਦੀ ਵਾਰ ਦਾ। ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ।
ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ। ਲਾਇਆ ਦੀਵਾਨ ਗੁਰਾਂ ਨੇ, ਆਸਾ ਦੀ ਵਾਰ ਦਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਆਓ ਸਾਡੇ ਕੋਲ ਸਾਡੇ ਬੜੀ ਹੀ ਅਤੀ ਸਤਿਕਾਰਯੋਗ ਸੰਤ ਵਿਵੇਕਾਨੰਦ ਜੀ ਮਹਾਰਾਜ ਇੱਛੇਵਾਲ ਵਾਲੇ ਪਹੁੰਚੇ ਹੋਏ ਨੇ। ਉਹਨਾਂ ਦੇ ਕੋਲੋਂ ਆਪਾਂ 15 ਕੁ ਮਿੰਟ ਵਿਚਾਰਾਂ ਸਰਵਣ ਕਰੀਏ, ਉਸ ਤੋਂ ਬਾਅਦ ਕੀਰਤਨ ਦੀ ਆਰੰਭਤਾ ਆਪਾਂ ਕਰਦੇ ਹਾਂ। ਔਰ ਸੰਤ ਵਿਵੇਕਾਨੰਦ ਜੀ ਮਹਾਰਾਜ ਇੱਛੇਵਾਲ ਵਾਲੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਔਰ ਬਾਹਰੋਂ ਆਈਆਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ। ਔਰ ਲਲੌਡੇ ਵਾਲੇ ਖਾਲਸਾ ਜੀ ਵੀ ਦੀਵਾਨ ਸਜਾ ਰਹੇ ਨੇ। ਇਹਨਾਂ ਨੇ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਦਾਸ ਨੂੰ ਟਾਈਮ ਦਿੱਤਾ, ਕਿਉਂਕਿ ਅਸੀਂ ਕਿਤੇ ਜਾਣਾ ਸੀਗਾ।
ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਾਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ ਔਰ ਛੋਟੇ ਛੋਟੇ ਮਾਸੂਮ ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਜਾਨਾਂ ਵਾਰ ਦਿੱਤੀਆਂ, ਪਰ ਧਰਮ ਨਹੀਂ ਹਾਰਿਆ। ਐਸਾ ਪੂਰੇ ਵਰਲਡ ਦੇ ਵਿੱਚ ਰਿਕਾਰਡ ਕਾਇਮ ਹੈ ਕਿ ਇੰਨੀ ਛੋਟੀ ਉਮਰ ਦੇ ਬੱਚਿਆਂ ਨੂੰ ਉਸ ਸਮੇਂ ਦੀਆਂ ਤਾਕਤਾਂ ਨੇ ਸ਼ਹਾਦਤਾਂ ਦਿੱਤੀਆਂ ਔਰ ਬੱਚਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪੂਰੀ ਦੁਨੀਆ ਸਾਹਿਬਜ਼ਾਦਿਆਂ ਦਾ ਦਿਨ ਮਨਾ ਰਹੀ ਹੈ ਔਰ ਪੂਰੇ ਵਰਲਡ ਦੇ ਵਿੱਚ ਬਾਲ ਦਿਵਸ ਬੱਚਿਆਂ ਦਾ ਮਨਾਉਣਾ ਚਾਹੀਦਾ ਹੈ, ਕਿਉਂਕਿ ਇਸ ਤੋਂ ਵੱਡੀ ਕੋਈ ਸ਼ਹਾਦਤ ਨਹੀਂ ਹੈ। ਮੈਂ YouTube 'ਤੇ ਦੇਖ ਰਿਹਾ ਸੀ, ਸਾਡੇ ਗੁਰਦੇਵ ਜੀ ਮਹਾਰਾਜ ਧੰਨ ਧੰਨ ਸਵਾਮੀ ਸ਼ੰਕਰਾਨੰਦ ਜੀ ਬਸੀ ਗੁੱਜਰਾਂ, ਉਹਨਾਂ ਨੇ ਕੌਫੀ ਦਾ ਲੰਗਰ ਲਾਇਆ ਹੋਇਆ ਸੀ ਅਤੇ YouTube ਮੈਂ ਦੇਖ ਰਿਹਾ ਸੀ। ਔਰ ਫਿਰ ਗੁਰੂ ਜੀ ਫਤਿਹਗੜ੍ਹ ਸਾਹਿਬ ਜਾ ਕੇ ਨਤਮਸਤਕ ਹੋਏ। ਜੋ ਲੰਘਣ ਵਾਲਾ ਪੈਰ ਸਾਫ਼ ਕਰਨ ਵਾਲਾ ਜਲ ਹੁੰਦਾ ਹੈ, ਜਿਹੜੀ ਸੰਗਤਾਂ ਚਰਨ ਪਾ ਕੇ ਜਾਂਦੀਆਂ ਨੇ, ਤਾਂ ਗੁਰੂ ਜੀ ਨੇ ਉਹ ਚਰਨਾਮ੍ਰਿਤ ਵੀ ਆਪਣੇ ਮੁਖਾਰਬਿੰਦ 'ਚ ਪਾਇਆ। ਮੈਂ YouTube 'ਤੇ ਦੇਖ ਰਿਹਾ ਸੀ, ਕਿਉਂਕਿ ਜਿਹੜੇ ਬ੍ਰਹਮ ਗਿਆਨੀ ਸਤਪੁਰਸ਼ ਹੁੰਦੇ ਨੇ, ਉਹਨਾਂ ਦੇ ਅੰਦਰ ਕੋਈ ਦੁਰਭਾਵਨਾ ਜਾਂ ਦਵੈਸ ਭਾਵਨਾ ਨਹੀਂ ਹੁੰਦੀ। ਗੁਰਬਾਣੀ ਫਰਮਾਨ ਕਰਦੀ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ। ਜੋ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਨੇ, ਉਹ ਪਰਮੇਸ਼ਰ ਦਾ ਰੂਪ ਹੀ ਹੁੰਦੇ ਨੇ। ਔਰ ਜਿਹਨੂੰ ਸ਼ਿਵ ਜੀ ਵੀ ਲੱਭਦਾ ਫਿਰਦਾ ਹੈ, ਐਸੇ ਬ੍ਰਹਮ ਗਿਆਨੀ ਮਿਲਣੇ ਬੜੇ ਮੁਸ਼ਕਲ ਨੇ ਸੰਸਾਰ ਦੇ ਵਿੱਚ। ਜਿਨ੍ਹਾਂ ਦੇ ਵਿੱਚ ਏਕਤਾ ਹੈ, ਜਿਹੜੀ ਏਕਤਾ ਹੈ ਉਹੀ ਪਰਮਾਤਮਾ ਨੂੰ ਮਿਲਾਉਂਦੀ ਹੈ। ਕਿਉਂਕਿ ਇਸ ਸੰਸਾਰ ਦੇ ਵਿੱਚ ਅਗਰ ਖਾਲਸਾ ਪੰਥ ਦੀ ਸਥਾਪਨਾ ਨਾ ਹੁੰਦੀ, ਉਹ ਇੱਕ ਮੈਂ ਕਹਾਣੀ ਸੁਣਦਾ ਹੁੰਦਾ, ਕਹਿੰਦੇ ਨਾ ਅਬ ਕੀ ਨਾ ਤਬ ਕੀ, ਨਾ ਅਬ ਕੀ ਨਾ ਤਬ ਕੀ, ਅਗਰ ਦਸ਼ਮੇਸ਼ ਪਿਤਾ ਨਾ ਹੋਤੇ ਤਾਂ ਸੁਨਤ ਹੋਤੀ ਸਭ ਕੀ। ਕਹਿਣ ਦਾ ਮਤਲਬ ਹੈ, ਜ਼ਾਲਮ ਐਸੇ ਐਸੇ ਆਪਣੇ ਹਿੰਦੁਸਤਾਨ 'ਤੇ ਹਮਲੇ ਕੀਤੇ, ਜਿਵੇਂ ਮਹਿਮੂਦ ਗਜ਼ਨਵੀ ਨੇ ਸੋਮਨਾਥ ਦਾ ਮੰਦਰ 17 ਵਾਰ ਲੁੱਟਿਆ ਸੀ। ਉਹ ਸਾਰੀ ਮਾਇਆ ਲੁੱਟ ਕੇ ਆਪਣੇ ਖਜ਼ਾਨਿਆਂ 'ਚ ਪਾ ਲੈਂਦੇ ਸੀ। ਔਰ ਹੋਰ ਵੀ ਬਹੁਤ ਇਤਿਹਾਸਿਕ ਮੰਦਰ ਨੇ, ਜਿਵੇਂ ਅਯੁੱਧਿਆ ਦਾ ਮੰਦਰ ਹੋਇਆ ਜਾਂ ਆਪਣੇ ਦਵਾਰਕਾ ਦਾ ਮੰਦਰ, ਇਹ ਸਭ ਤਹਿਸ ਨਹਿਸ ਕਰ ਦਿੱਤੇ ਸੀ ਮੁਗਲਾਂ ਨੇ।
ਕਹਿਣ ਦਾ ਮਤਲਬ ਇਹ ਹੈ ਵੀ ਉਹ ਆਪਣੀ ਪੂਰੀ ਤਾਕਤ ਲਾ ਕੇ ਆਪਣੇ ਅੰਡਰ ਕਰਨਾ ਚਾਹੁੰਦੇ ਸੀ, ਪਰ ਪਰਮੇਸ਼ਰ ਇੱਕ ਐਸੀ ਖੇਡ ਖੇਡਦਾ ਹੈ ਅਤੇ ਉਹਨਾਂ ਦੇ ਬਰਾਬਰ ਇੱਕ ਖਾਲਸਾ ਪੰਥ ਦੀ ਸਥਾਪਨਾ ਕਰ ਦਿੱਤੀ ਔਰ ਖਾਲਸੇ ਨੇ ਮੁਗਲਾਂ ਦਾ ਡਟ ਕੇ ਮੁਕਾਬਲਾ ਕੀਤਾ ਔਰ ਹਾਰ ਨਹੀਂ ਮੰਨੀ। ਬਹੁਤ ਕਹਾਣੀਆਂ ਨੇ, ਲੰਬਾ ਇਤਿਹਾਸ ਹੈ। ਫਿਰ ਦੇਖੋ, ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ। ਇਹ ਧਰਮ ਦੀ ਖਾਤਰ ਔਰ ਸਾਡੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਲੀ ਚਾਂਦਨੀ ਚੌਕ ਦੇ ਵਿੱਚ ਆਪਣਾ ਸੀਸ ਦਿੱਤਾ ਔਰ ਹੋਰ ਵੀ ਬਹੁਤ ਸਿੰਘ ਸ਼ਹੀਦ ਹੋਏ, ਜਿਨ੍ਹਾਂ ਨੂੰ ਦੇਗਾਂ ਵਿੱਚ ਉਬਾਲਿਆ ਗਿਆ ਔਰ ਰੂਈ ਦੇ ਵਿੱਚ ਲਪੇਟ ਕੇ ਉਹਨਾਂ ਦੇ ਤਨ ਨੂੰ ਸਾੜਿਆ ਗਿਆ। ਕਾਰਨ ਕੀ ਸੀ? ਉਹ ਇੱਕ ਪਰਮੇਸ਼ਰ ਨਾਲ ਜੁੜੇ ਹੋਏ ਸੀ ਔਰ ਜ਼ੁਲਮ ਦਾ ਟਾਕਰਾ ਕਰਦੇ ਸੀ। ਜਿਹੜੀਆਂ ਮੌਕੇ ਦੀਆਂ ਹਕੂਮਤਾਂ ਸੀ, ਉਹ ਇਹ ਚਾਹੁੰਦੀਆਂ ਸੀ ਕਿ ਇਹ ਸਾਡੇ ਬਰਾਬਰ ਨਾ ਖੜ੍ਹਨ, ਅਗਰ ਇਹ ਖੜ੍ਹ ਗਏ ਤਾਂ ਸਾਡੀ ਨਹੀਂ ਚੱਲਣੀ। ਪਰ ਪਰਮੇਸ਼ਰ ਦੀ ਜਿਹੜੀ ਲੀਲਾ ਹੁੰਦੀ ਹੈ, ਉਹ ਵੱਡੀ ਅਪਾਰ ਅਪਾਰ ਲੀਲਾ ਹੁੰਦੀ ਹੈ, ਜਿਹੜੀ ਕਿ ਇੱਕ ਸ਼ੈਤਾਨ ਪੈਦਾ ਹੁੰਦਾ, ਉਹਨੂੰ ਖਤਮ ਕਰਨ ਵਾਸਤੇ ਬਰਾਬਰ ਸ਼ਕਤੀ ਖੜ੍ਹੀ ਕਰ ਦਿੰਦਾ। ਇਹ ਮਾਲਕ ਦੀ ਕਿਰਪਾ ਪਰਮੇਸ਼ਰ ਦੀ। ਅਤੇ ਇਸੇ ਤਰ੍ਹਾਂ ਹੀ ਜਿਹੜਾ ਜੀਵਨ ਹੈ ਖਾਲਸੇ ਦਾ, ਬਹੁਤ ਸੰਘਰਸ਼ਮਈ ਜੀਵਨ ਹੈ। ਦਸਵੇਂ ਪਾਤਸ਼ਾਹ ਦਾ ਜੀਵਨ ਪੜ੍ਹੋ, ਬਚਪਨ ਤੋਂ ਲੈ ਕੇ ਐਂਡ ਤੱਕ ਸੰਘਰਸ਼ ਹੀ ਕੀਤਾ। ਇਸ ਤਰ੍ਹਾਂ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸੰਘਰਸ਼ ਕਰਦੇ ਰਹੇ ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਔਰ ਦਸ਼ਮੇਸ਼ ਪਿਤਾ ਵੀ। ਇਹ ਸਿਰਫ ਕੀਤਾ ਕਿਸ ਲਈ? ਸਾਡੀ ਖਾਤਰ। ਅਗਰ ਖਾਲਸਾ ਪੰਥ ਆਪਣੇ ਸੰਘਰਸ਼ ਨਾ ਕਰਦਾ ਤਾਂ ਅੱਜ ਮੰਦਰਾਂ ਦੇ ਵਿੱਚ ਟੱਲ ਨਹੀਂ ਖੜਕਦੇ ਸੀ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਅੱਜ ਮੰਦਰਾਂ ਦੀ ਪੂਜਾ ਹੋ ਰਹੀ ਹੈ, ਇਹ ਸਭ ਦਸ਼ਮੇਸ਼ ਪਿਤਾ ਦੀ ਕਿਰਪਾ ਹੈ, ਕਿਉਂਕਿ ਉਹ ਜੋ ਜ਼ਾਲਮ ਸੀ, ਉਹਨਾਂ ਨੇ ਮੰਦਰਾਂ ਨੂੰ ਖਤਮ ਕਰਨਾ ਚਾਹਿਆ, ਸਨਾਤਨ ਧਰਮ ਨੂੰ ਖਤਮ ਕਰਨਾ ਚਾਹਿਆ, ਪਰ ਪਰਮੇਸ਼ਰ ਨੇ ਇੱਕ ਬਰਾਬਰ ਤਾਕਤ ਖੜ੍ਹੀ ਕਰ ਦਿੱਤੀ, ਜਿਹਨੂੰ ਗੁਰਬਾਣੀ ਫਰਮਾਨ ਕਰਦੀ ਹੈ, ਆਦਿ ਸਨਾਤਨ ਪੰਥ ਹਮਾਰਾ, ਜਾਣਤ ਨਾਹੀ ਜੋ ਸੰਸਾਰਾ। ਸਨਾਤਨ ਪੰਥ ਇੱਕ ਐਸਾ ਹੈ ਜਿਹੜਾ ਕਿ ਆਦਿ ਪੁਰਖ ਅਕਾਲ ਪੁਰਖ ਤੋਂ ਹੀ ਚੱਲਿਆ ਆ ਰਿਹਾ ਹੈ। ਇਸੇ ਤਰ੍ਹਾਂ ਖਾਲਸਾ ਪੰਥ ਦੀ ਵੀ ਸਥਾਪਨਾ ਅਕਾਲ ਪੁਰਖ ਨੇ ਹੀ ਕੀਤੀ ਹੈ। ਜਿਹੜਾ ਅਕਾਲ ਪੁਰਖ ਹੈ, ਉਹਦਾ ਕੋਈ ਰੰਗ ਨਹੀਂ, ਰੰਗ ਨਾ ਰੂਪ ਨਾ ਰੇਖ, ਤ੍ਰੈ ਗੁਣ ਤੇ ਉੱਪਰ ਭਿੰਨ, ਤਿਸ ਜਿਸੇ ਬੁਝਾਏ ਨਾਨਕਾ ਤਿਸ ਹੋਵੇ ਸੋ ਪ੍ਰਸੰਨ। ਜਾਣੀ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਪਰਮੇਸ਼ਰ ਹੈ, ਪਰਮਾਤਮਾ, ਉਹਦਾ ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਕੋਈ ਆਕਾਰ ਨਹੀਂ ਹੈ, ਪਰ ਉਹ ਸਾਕਾਰ ਰੂਪ ਦੇ ਵਿੱਚ ਜਿੰਨੇ ਵੀ ਅਵਤਾਰ ਹੋਏ ਨੇ, ਸਨਾਤਨ ਦੇ ਵਿੱਚ 24 ਅਵਤਾਰ ਹੋਏ ਨੇ। ਆਪਣੇ ਸਿੱਖੀ ਦੇ ਵਿੱਚ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ 10 ਪਾਤਸ਼ਾਹੀਆਂ ਇਹ ਉਸ ਪਰਮਪਿਤਾ ਪਰਮਾਤਮਾ ਦੇ ਹੀ ਅਵਤਾਰ ਸਨ, ਕਿਉਂਕਿ ਇਹ ਸਾਕਾਰ ਸਰਗੁਣ ਰੂਪ ਦੇ ਵਿੱਚ ਆਏ।
ਜਿਹੜਾ ਪਰਮੇਸ਼ਰ ਹੈ ਉਹ ਨਿਰਾਕਾਰ, ਕੋਈ ਗੱਲ ਨਹੀਂ ਕਰ ਸਕਦਾ, ਕੋਈ ਬਾਤ ਨਹੀਂ ਕਰ ਸਕਦਾ, ਕੋਈ ਸਮਝਾ ਨਹੀਂ ਸਕਦਾ। ਇਸੇ ਤਰ੍ਹਾਂ ਹੀ ਜਿੰਨੇ ਵੀ ਅਵਤਾਰੀ ਪੁਰਖ ਆਏ ਨੇ ਇਸ ਸੰਸਾਰ ਦੇ ਵਿੱਚ, ਉਹ ਸਾਕਾਰ ਸਰਗੁਣ ਰੂਪ ਦੇ ਵਿੱਚ ਆਏ, ਕਿਉਂਕਿ ਇਹ ਜਿਹੜੀ ਸ੍ਰਿਸ਼ਟੀ ਹੈ ਇਹ ਸਰਗੁਣ ਰੂਪ ਸ੍ਰਿਸ਼ਟੀ ਹੈ, ਸਾਕਾਰ ਸ੍ਰਿਸ਼ਟੀ ਹੈ, ਜਿਹੜੀ ਆਕਾਰ ਦੇ ਵਿੱਚ ਹੈ, ਸਾਨੂੰ ਦਿਸ ਰਹੀ ਹੈ। ਆਪਾਂ ਸਾਰੇ ਬੈਠੇ ਹਾਂ, ਇੱਕ ਦੂਜੇ ਨੂੰ ਦਿਸ ਰਹੇ ਹਾਂ। ਪੰਜ ਤੱਤ ਕਾ ਪੋਤਲਾ ਨਾਨਕ ਮੇਰਾ ਨਾਉ, ਇਹ ਪੰਜਾਂ ਤੱਤਾਂ ਦਾ ਸਰੀਰ ਹੈ, ਸਭ ਦਾ ਹੀ ਪੰਜਾਂ ਤੱਤਾਂ ਦਾ ਸਰੀਰ ਹੈ। ਇਹਦੇ ਵਿੱਚ ਆਤਮਾ ਵਿਆਪਕ ਹੈ, ਜਿਹੜੀ ਕਿ ਪਰਮਾਤਮਾ ਦਾ ਸਰੂਪ ਹੀ ਹੈ। ਕਬੀਰ ਸਾਹਿਬ ਜੀ ਗੁਰਬਾਣੀ 'ਚ ਫਰਮਾਨ ਕਰਦੇ ਹਨ, ਕਹੈ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਜ਼ ਪਰ ਮਿਟੇ ਨਾ ਮੰਸ। ਜਿਵੇਂ ਆਪਾਂ ਕਾਗਜ਼ 'ਤੇ ਸਿਆਹੀ ਨਾਲ ਲਿਖ ਦਈਏ, ਅਗਰ ਉਹਨੂੰ ਸਾੜ ਵੀ ਦਈਏ ਤਾਂ ਉਹ ਸਿਆਹੀ ਜਿਹੜੀ ਲਿਖੀ ਹੋਈ ਹੈ ਫਿਰ ਵੀ ਨਹੀਂ ਮਿਟਦੀ। ਇਸ ਤਰ੍ਹਾਂ ਜਿਹੜੀ ਆਤਮਾ ਹੈ ਉਹ ਪਰਮਾਤਮਾ ਦਾ ਹੀ ਰੂਪ ਹੈ, ਉਹ ਉਹਦੀ ਅੰਸ਼ ਵੀ ਨਹੀਂ ਮਿਟਦੀ, ਕਿਉਂਕਿ ਉਸੇ ਦੀ ਅੰਸ਼ ਹੈ। ਜਿਸ ਤਰ੍ਹਾਂ ਹਜ਼ਾਰਾਂ ਘੜੇ ਭਰ ਕੇ ਰੱਖ ਲਈਏ, ਉਹਦੇ ਵਿੱਚ ਪਾਣੀ ਪਾ ਦਈਏ ਅਤੇ ਸੂਰਜ ਦਾ ਪ੍ਰਕਾਸ਼ ਸਾਰੇ ਘੜਿਆਂ ਦੇ ਵਿੱਚ ਇੱਕੋ ਹੀ ਹੋਵੇਗਾ, ਕਿਉਂਕਿ ਜੋ ਸੂਰਜ ਦਾ ਪ੍ਰਤੀਬਿੰਬ ਹੈ ਉਹ ਕਿਸੇ ਨੂੰ ਨਹੀਂ ਦਿਸਦਾ। ਸੂਰਜ ਦਿਸ ਰਿਹਾ ਅਤੇ ਉੱਧਰੋਂ ਘੜਾ ਦਿਸ ਰਿਹਾ। ਸੂਰਜ ਕੀ ਹੈ? ਪਰਮਪਿਤਾ ਪਰਮਾਤਮਾ ਆਪਣੇ ਅੰਦਰ ਪ੍ਰਕਾਸ਼ ਡਾਲ ਰਿਹਾ ਹੈ ਅਤੇ ਜਿਹੜਾ ਘੜਾ ਆਪਣਾ ਸਰੀਰ ਹੈ ਇਹਦੇ ਅੰਦਰ ਉਸੇ ਦਾ ਹੀ ਪ੍ਰਤੀਬਿੰਬ ਹੈ। ਜਿਸ ਨੇ ਇਸ ਸਰੀਰ ਤੋਂ ਲੈ ਕੇ ਉਸ ਪਰਮਾਤਮਾ ਦੇ ਅੰਤਰ ਨੂੰ ਸਮਝ ਲਿਆ, ਉੱਥੇ ਫਿਰ ਗੁਰਬਾਣੀ ਫਰਮਾਨ ਕਰਦੀ ਹੈ। ਗੁਰਬਾਣੀ ਇਹ ਫਰਮਾਨ ਕਰਦੀ ਹੈ ਵੀ ਜਿਹੜਾ ਨੂਰ ਹੈ ਪਰਮਪਿਤਾ ਪਰਮਾਤਮਾ ਦਾ, ਉਹ ਇੱਕੋ ਹੀ ਨੂਰ ਹੈ ਸਭ ਦੇ ਵਿੱਚ। ਘਟ ਘਟ ਮੈਂ ਹਰਿ ਜੂ ਬਸੇ ਸੰਤਨ ਕਹਿਓ ਪੁਕਾਰ। ਵੀ ਜਿਹੜਾ ਪਰਮਪਿਤਾ ਪਰਮਾਤਮਾ ਹੈ ਸਭ ਦੇ ਵਿੱਚ ਵਿਆਪਕ ਹੈ। ਆਪਾਂ ਇੱਕ ਪਾਸੇ ਪਰਮਪਿਤਾ ਪਰਮਾਤਮਾ ਵਿਆਪਕ ਹੈ, ਦੂਸਰੇ ਪਾਸੇ ਸਾਨੂੰ ਯੁੱਧ ਵੀ ਲੜਨੇ ਪੈਂਦੇ ਨੇ। ਉਹ ਯੁੱਧ ਕਿਹੜੇ ਨੇ? ਇੱਕ ਅੰਦਰਲਾ ਯੁੱਧ ਹੈ, ਇੱਕ ਬਾਹਰਲਾ ਯੁੱਧ। ਬਾਹਰਲਾ ਯੁੱਧ ਕੀ ਹੈ? ਉਹ ਧਰਮ ਦਾ ਯੁੱਧ ਹੈ। ਜਿਸ ਤਰ੍ਹਾਂ ਕੋਈ ਅਨਿਆਂ ਕਰਦਾ, ਕਿਸੇ ਦੇ ਉੱਪਰ ਜ਼ਿਆਦਤੀ ਕਰਦਾ ਜਾਂ ਧੱਕਾ ਕਰਦਾ, ਇਹ ਬਾਹਰਲਾ ਯੁੱਧ ਹੈ। ਜਿਵੇਂ ਮੁਗਲ ਆਪਣੇ ਦੇਸ਼ ਦੇ ਵਿੱਚ ਆ ਕੇ ਧੱਕਾ ਕਰਦੇ ਸੀ ਅਤੇ ਲੁੱਟ ਕੇ ਲੈ ਜਾਂਦੇ ਸੀ ਅਤੇ ਆਪਣੇ ਜਿਹੜੀਆਂ ਲੜਕੀਆਂ ਹੁੰਦੀਆਂ ਸੀ ਉਹਨਾਂ ਨੂੰ ਲਿਜਾ ਕੇ ਆਪਣੇ ਇਹਨਾਂ ਦਾ ਮੇਨ ਮੰਡੀ ਹੁੰਦੀ ਸੀ ਅਫਗਾਨਿਸਤਾਨ ਦੇ ਵਿੱਚ। ਅਫਗਾਨਿਸਤਾਨ ਦੇ ਵਿੱਚ ਐਸੀ ਮੰਡੀ ਲਗਾਉਂਦੇ ਸੀ, ਉਹ ਜਿਹੜੀਆਂ ਇੱਥੇ ਆਪਣੇ ਹਿੰਦੁਸਤਾਨ ਦੀਆਂ ਲੜਕੀਆਂ ਹੁੰਦੀਆਂ ਬੇਟੀਆਂ, ਉਹਨਾਂ ਨੂੰ ਟਕੇ ਟਕੇ 'ਤੇ ਵੇਚਦੇ ਸੀ ਉਹ। ਪਿੱਛੇ ਪਹਿਲੇ ਸਾਲ ਵੀ ਮੈਂ ਇਹ ਇੱਥੇ ਸੁਣਾ ਚੁੱਕਿਆ। ਫਿਰ ਗਰਜਾ ਸਿੰਘ ਅਤੇ ਬੋਤਾ ਸਿੰਘ ਐਸੇ ਐਸੇ ਸਿੰਘ ਹੋਏ ਨੇ ਜਿਨ੍ਹਾਂ ਨੇ ਮਤਲਬ ਗਰਿੱਲਾ ਯੁੱਧ ਦੇ ਨਾਲ ਗਰਿੱਲਾ ਯੁੱਧ ਹੁੰਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਹਮਲਾ ਕਰਨਾ। ਉਹ ਗਰਿੱਲਾ ਯੁੱਧ ਦੇ ਨਾਲ ਉਹ ਜਿਹੜੀ ਅਫਗਾਨਿਸਤਾਨ ਦੇ ਵਿੱਚ ਮੰਡੀ ਲਾਉਂਦੇ ਸੀ, ਲੜਕੀਆਂ ਵੇਚਦੇ ਸੀ, ਉਹ ਮੰਡੀ ਨੂੰ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਸਮਾਪਤ ਕੀਤਾ ਯੁੱਧ ਕਰਕੇ। ਇਹਨੂੰ ਕਹਿੰਦੇ ਨੇ ਧਰਮ ਦਾ ਯੁੱਧ। ਧਰਮ ਦਾ ਯੁੱਧ ਬਹੁਤ ਲੰਬੀ ਹਿਸਟਰੀ ਹੈ। ਇਸੇ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਨੇ ਜਾਂ ਹੋਰ ਪਾਤਸ਼ਾਹੀਆਂ ਨੇ ਧਰਮ ਦੇ ਯੁੱਧ ਲੜੇ, ਜਿਸ ਕਰਕੇ ਅਸੀਂ ਇੱਥੇ ਬਿਰਾਜਮਾਨ ਹਾਂ ਇਸ ਸੰਸਾਰ ਦੇ ਵਿੱਚ। ਅਗਰ ਅਸੀਂ ਸਾਡੇ ਜਿਹੜੇ ਗੁਰੂ ਨੇ ਇਹ ਧਰਮ ਯੁੱਧ ਨਾ ਕਰਦੇ ਤਾਂ ਇਹ ਨਹੀਂ ਪਤਾ ਅਸੀਂ ਅੱਜ ਕਿੱਥੇ ਹੁੰਦੇ। ਸਾਨੂੰ ਸਾਰਿਆਂ ਨੂੰ ਆਪਣੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਇਹ ਯਾਦ ਇੱਕ ਬਹੁਤ ਵੱਡੀ ਯਾਦ ਹੈ। ਵਰਲਡ ਦੇ ਵਿੱਚ ਗਿਨੀਜ਼ ਬੁੱਕ ਦੇ ਵਿੱਚ ਵੀ ਦਰਜ ਹੈ ਕਿ ਇਹ ਛੋਟੀ ਉਮਰ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ। ਅੱਜ ਵੀ ਫਤਿਹਗੜ੍ਹ ਸਾਹਿਬ ਜਾ ਕੇ ਦਰਸ਼ਨ ਕਰੋ। ਅਸੀਂ ਜਦੋਂ ਵੀ ਉਸ ਏਰੀਏ 'ਚ ਜਾਂਦੇ ਹਾਂ, ਬਿਨਾਂ ਪ੍ਰੋਗਰਾਮ 'ਤੇ ਜਾਂਦੇ ਹਾਂ ਅਸੀਂ, ਲੇਕਿਨ ਉੱਥੇ ਦਰਸ਼ਨ ਜ਼ਰੂਰ ਕਰਕੇ ਆਈਦੇ ਨੇ ਜਿੱਥੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀ। ਦੇਖ ਲਓ, ਐਸੇ ਜ਼ਾਲਮ ਹੋਏ ਜਿਨ੍ਹਾਂ ਨੇ ਬੱਚਿਆਂ ਨੂੰ ਦੁੱਧ ਵੀ ਪਿਲਾਇਆ, ਉਹਨਾਂ ਨੂੰ ਵੀ ਕੋਹਲੂ ਦੇ ਵਿੱਚ ਪੀੜ ਦਿੱਤਾ। ਜਿਨ੍ਹਾਂ ਨੇ ਟੋਡਰਮਲ ਦੀ ਹਵੇਲੀ ਜਾ ਕੇ ਦੇਖੋ, ਅੱਜ ਖੰਡਰ ਹੋਈ ਪਈ ਹੈ। ਵੈਸੇ ਹੁਣ ਪਤਾ ਲੱਗਿਆ ਵੀ ਉਹਦੀ ਜਿਹੜੀ ਵਿਰਾਸਤ ਹੈ ਸਿੱਖ ਕੌਮ ਉਹ ਸਾਂਭ ਰਹੀ ਹੈ, ਇਹ ਬਹੁਤ ਵੱਡੀ ਵਿਰਾਸਤ ਹੈ। ਉਹ ਟੋਡਰਮਲ ਨੇ ਸਾਹਿਬਜ਼ਾਦਿਆਂ ਦੀ ਜਿਹੜੀ ਜਗ੍ਹਾ ਖਰੀਦੀ, ਮੋਹਰਾਂ ਖੜ੍ਹੀਆਂ ਕਰਕੇ ਖਰੀਦੀ ਸੀ, ਜਿਹੜੀ ਕਿ ਅੱਜ ਵਰਲਡ ਦੇ ਵਿੱਚ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਇਸੇ ਤਰ੍ਹਾਂ ਹੀ ਆਪਣੇ ਆਪਣੇ ਰੋਲ ਨਿਭਾ ਰਹੇ ਨੇ। ਜਿਹਨੇ ਜਿਹਨੇ ਵੀ ਸੇਵਾ ਕੀਤੀ, ਦਰਸ਼ਨ ਕੀਤੇ, ਉਹ ਅੱਜ ਉਹਨਾਂ ਦਾ ਇਤਿਹਾਸ ਦੇ ਵਿੱਚ ਨਾਂ ਹੈ। ਅਤੇ ਸਾਨੂੰ ਵੀ ਧਰਮ ਦੇ ਕੰਮ ਪਰ ਤਤਪਰ ਤਿਆਰ ਹੋਣਾ ਚਾਹੀਦਾ ਹੈ। ਹੁਣ ਅਸੀਂ ਭਗਵੇਂ ਭੇਸ ਵਿੱਚ ਹੈ, ਪਰ ਦਸਵੇਂ ਪਾਤਸ਼ਾਹ ਦੇ ਸਮੇਂ ਮਾਧੋ ਦਾਸ ਬੈਰਾਗੀ ਹੋਇਆ ਅਤੇ ਦਸਵੇਂ ਪਾਤਸ਼ਾਹ ਦੇ ਨਾਲ ਮੇਲ ਹੋ ਕੇ ਅੱਜ ਉਹਦਾ ਨਾਂ ਬੰਦਾ ਸਿੰਘ ਬਹਾਦਰ ਹੈ, ਜਿਹਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਇਸੇ ਤਰ੍ਹਾਂ ਹੀ ਸਮੇਂ-ਸਮੇਂ ਅਨੁਸਾਰ ਸੰਤਾਂ ਨੇ ਵੀ ਖਾਲਸੇ ਪੰਥ ਦੇ ਨਾਲ ਰਲ ਕੇ ਯੁੱਧ ਕੀਤੇ। ਕਈ ਬਹੁਤ ਮਹਾਂਪੁਰਸ਼ਾਂ ਦੇ ਨੇ ਨਾਂ ਆਉਂਦੇ ਨੇ ਇਸ ਇਤਿਹਾਸ ਦੇ ਵਿੱਚ। ਕੋਈ ਜ਼ਰੂਰੀ ਨਹੀਂ ਹੈ ਵੀ ਭਗਵੇਂ ਭੇਸ ਵਾਲਾ ਯੁੱਧ ਨਹੀਂ ਕਰ ਸਕਦਾ। ਧਰਮ ਦੀ ਖਾਤਰ ਤਾਂ ਹਰੇਕ ਆਪਣਾ ਜੀਵਨ ਸਮਾਪਤ ਕਰ ਸਕਦਾ ਹੈ। ਇਹ ਹੁੰਦੀ ਹੈ ਸਰਧਾ ਔਰ ਵਿਸ਼ਵਾਸ ਦੀ ਗੱਲ। ਅਸੀਂ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਸੁਣਾਈਏ ਔਰ ਇਤਿਹਾਸ ਸੁਣਾ ਕੇ ਉਹਨਾਂ ਦੇ ਸੰਸਕਾਰ ਪਾਈਏ ਕਿ ਆਪਣੇ ਧਰਮ 'ਤੇ ਤਤਪਰ ਰਹਿਣਾ ਚਾਹੀਦਾ ਹੈ। ਕੋਈ ਵੀ ਗ੍ਰੰਥ ਹੈ, ਚਾਹੇ ਰਮਾਇਣ ਪੜ੍ਹੋ, ਚਾਹੇ ਗੀਤਾ ਪੜ੍ਹੋ, ਗੁਰਬਾਣੀ ਫਰਮਾਨ ਕਰਦੀ ਹੈ, ਵੇਦ ਪੁਰਾਣ ਸਿਮਰ ਸੁਧ ਆਖਰ, ਕੀਨੇ RAM ਨਾਮ ਇੱਕ ਅੱਖਰ। 4 ਵੇਦ ਨੇ, 18 ਪੁਰਾਣ ਨੇ, 27 ਸਿਮਰਤੀਆਂ ਨੇ, 6 ਸ਼ਾਸਤਰ ਨੇ, ਇਹਨਾਂ ਦੇ ਵਿੱਚ ਸਾਰਾ ਕੁਝ ਦੱਸਿਆ ਵੀ ਧਰਮ ਕਿਹਨੂੰ ਕਹਿੰਦੇ ਨੇ, ਅਧਰਮ ਕਿਹਨੂੰ ਕਹਿੰਦੇ ਨੇ, ਸਾਰਾ ਕੁਝ ਦੱਸਿਆ ਹੈ। ਕਿਉਂ ਗੁਰਬਾਣੀ ਖੁਦ ਫਰਮਾਨ ਕਰਦੀ ਹੈ, ਕਿਉਂਕਿ ਜੋ ਗੁਰਬਾਣੀ ਹੈ ਇਹ ਉਹੀ ਵੇਦ ਕਹਿ ਰਹੇ ਨੇ, ਉਹੀ ਗੁਰਬਾਣੀ ਕਹਿ ਰਹੀ ਹੈ। ਜਿਵੇਂ ਸਾਡੇ ਆਚਾਰੀਆ ਗਰੀਬਦਾਸ ਮਹਾਰਾਜ ਨੇ ਗੁਰਬਾਣੀ ਦੀ ਰਚਨਾ ਕੀਤੀ, ਤਾਂ ਉਹ ਵੀ ਉਹੀ ਸਾਨੂੰ ਸਿੱਖਿਆ ਦੇ ਰਹੇ ਨੇ। ਸਾਨੂੰ ਇਹਨਾਂ ਪੂਰਨਿਆਂ 'ਤੇ ਚੱਲਣਾ ਚਾਹੀਦਾ ਹੈ। ਮੈਂ ਇੰਨਾ ਕੁਝ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸਾਹਿਬ। ਲਓ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।